ਖੜ ਜਾ, ਆ ਫੱਟੀ ਕੱਢ, ਫੱਟੀ ਆ, ਫੱਟੀ ਕੱਢ ਦੇ, ਫੱਟੀ ਕੱਢ ਦੇ, ਫੱਟੀ ਕੱਢ। ਓ ਕੁਛ ਐਂ ਕੱਢ ਦੇ ਮਾੜੀ ਫੱਟੀ। ਉਧਰ ਜਾਣ ਦੇ, ਉਧਰੋਂ ਵੀ ਜਾਣ ਦੇ, ਉਧਰੋਂ ਵੀ ਜਾਣ ਦੇ। ਓਏ ਇੱਥੋਂ ਇੱਥੋਂ ਕਢਾਉ, ਕਢਾਓ ਇੱਥੋਂ। ਓਏ ਚੱਲ ਚੱਕੋ ਸ਼ਾਖਾ ਜੀ, ਫੜ ਓ, ਫੜ ਫੜ ਸ਼ਾਖ, ਫੜ ਸ਼ਾਖ, ਸ਼ਾਖ। ਓਏ ਓਏ ਇਧਰ ਨੂੰ ਕਰ, ਭੱਜ ਗਏ, ਭੱਜ ਗਏ। ਓਏ ਓਏ ਟਰੈਕਟਰ ਕੱਢ ਲੈ, ਓਏ ਟਰੈਕਟਰ ਕੱਢ ਲੈ, ਟਰੈਕਟਰ ਮੋੜ ਨੂੰ ਜਲਦੀ। ਓਏ ਟਰੈਕਟਰ ਮੋੜ ਲੈ ਜਲਦੀ, ਉਰਾ ਲਿਆ, ਉਰਾ ਲਿਆ। ਓਏ ਇੱਥੇ ਆਓਗਾ, ਇੱਥੇ ਆਓ ਯਾਰ ਬਾਈ, ਇੱਥੇ ਆਓ। ਚਲੋ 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 ਮੁੰਡੇ, ਚਲੋ, ਆ ਜਾਓ, ਆ ਜਾਓ। ਸੰਧਿਆ ਸੰਧਿਆ। ਓਏ ਇੱਥੇ ਇੱਥੇ ਇੱਥੇ, ਓਏ ਇੱਥੇ ਮਾਰ।
ਓ ਲਿਆ ਲੈ, ਕੋਲੇ ਕਰ ਲੈ ਇਹਨੂੰ, ਕਰ ਪੈਪ ਸੱਤ।
ਆ ਇੱਥੇ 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 ਰੱਖ, ਇੱਥੇ ਰੱਖ। ਓ ਤੈਨੂੰ ਅੱਗ ਪੈ ਜੂ, ਅੱਗ ਨਾ ਪੈ ਜਾ ਭੈਣ ਤੇਰੀ ਦੀ, ਅੱਗ ਨਾ ਪੈ ਜਾ, ਅੱਗ ਤੇਜ਼ ਆ। ਓਏ ਇੱਥੇ ਮਾਰ ਦੇ ਇਧਰਲੇ ਪਾਸੇ। ਓਏ ਓਏ ਟਰੈਕਟਰ ਕੱਢ, ਟਰੈਕਟਰ। ਓਏ ਟਰੈਕਟਰ ਕੱਢ ਲਾ ਆਹ। ਓਏ ਟਰੈਕਟਰ ਕਢਾ ਦੇ, ਟਰੈਕਟਰ ਕਢਾ ਦੇ ਆਹ। ਓਏ ਇੱਥੇ ਮਾਰ ਦੇ, ਇੱਥੇ ਹੀ ਮਾਰ ਦੇ, ਇੱਥੇ ਇੱਥੇ ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ, ਇੱਥੇ ਹੀ ਮਾਰ ਦੇ। ਆ ਮੋੜ ਲੈ, ਮੋੜ ਲੈ, ਮੋੜ ਲੈ। ਸਿੱਧਾ ਲੈ ਜਾ, ਸਿੱਧਾ ਲੈ ਜਾ, ਸਿੱਧਾ ਲੈ ਜਾ, ਕਿਹੜਾ ਸਿੱਧਾ ਲੈ ਜਾ। ਬਾਈ ਬਹੁਤ ਨੁਕਸਾਨ ਹੋ ਗਿਆ ਕਣਕ ਦਾ। ਇੱਕ ਵੀ ਫਾਇਰ ਫਾਇਰ ਬ੍ਰਿਗੇਡ ਨਹੀਂ ਆਈ ਇੱਥੇ, ਇੱਕ ਵੀ ਫਾਇਰ ਬ੍ਰਿਗੇਡ। ਘੰਟਾ ਹੋ ਗਿਆ ਅੱਗ ਲੱਗੀ ਨੂੰ, ਫਾਇਰ ਬ੍ਰਿਗੇਡ ਵੀ ਨਹੀਂ ਆਈ, ਕੋਈ ਵੀ ਨਹੀਂ ਆਈ ਫਾਇਰ ਬ੍ਰਿਗੇਡ। ਤੇ ਸਾਰੇ ਪਿੰਡ ਦੇ ਬੰਦੇ ਅੱਗ ਨੂੰ ਬੁਝਾਈ ਜਾਂਦੇ ਨੇ। ਬਹੁਤ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਈ ਜਾਂਦਾਗਾ। ਵੇਖੋ ਖੜੀ ਖੜੀ ਕਣਕਾਂ, ਵੇਖ ਲਓ, ਆਵੇ ਖੜੀ ਕਣਕਾਂ। ਫਾਇਰ ਬ੍ਰਿਗੇਡ ਇੱਕ ਵੀ ਨਹੀਂ ਫਾਇਰ ਬ੍ਰਿਗੇਡ ਆਈ ਇੱਥੇ। ਹੋਰ ਨਿਕਲਿਆ, ਓ ਨਿਕਲਿਆ ਰਾਜ, ਓ ਨਿਕਲਿਆ ਸਾਰੇ ਜਣੇ, ਓ ਰਾਜ। ਆ ਗਿੱਲੀ ਕਰਦੇ, ਇੱਥੇ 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 ਇੱਥੋਂ ਕਰਦੇ। ਆ ਲਿਆ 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 ਲਿਆ। ਓ ਰਾਜ, ਅੱਗ ਲੱਗ ਜੂ ਸਾਨੂੰ। ਓਏ ਓ ਟਰੈਕਟਰ ਕੱਢ, ਟਰੈਕਟਰ। ਓ ਉੱਥੇ ਲੈ ਚਲੋ ਟਰੈਕਟਰ ਇੱਧਰ। ਓ ਟਰੈਕਟਰ ਇੱਧਰ ਲੈ ਚਲੋ। ਓ ਚੱਲ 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 ਚੱਲ, ਪਿਛਾਂਹ ਨੂੰ ਚੱਲ। ਓਏ ਉੱਥੇ ਚਲੋ ਬਾਈ, ਉੱਥੇ ਚਲੋ, ਉੱਥੇ ਪਰਲੇ ਪਾਸੇ, ਪਰਲੇ ਪਾਸੇ। ਅਸਮਾਨ ਨੂੰ ਕਿੰਨਾ ਧੂੰਆਂ ਚੜ ਗਿਆ, ਰੋਲ ਹੋਇਆ ਪਿਆ ਧੂੰਆਂ। ਓ ਬਾਇਓ ਬਾਇਓ, ਇੱਧਰ ਬਾਇਓ। ਓ ਲਿਆਓ ਸ਼ਾਕਾ, ਸ਼ਾਕਾ ਲਿਆਓ, ਸ਼ਾਕਾ। ਓ ਸ਼ਾਕਾ ਲਿਆਓ, ਸ਼ਾਕਾ। ਉੱਥੇ ਚਲੋ ਉੱਥੇ। ਫਾਇਰ ਬ੍ਰਿਗੇਡ ਹਜੇ ਵੀ ਨਹੀਂ ਆਈ। ਫਾਇਰ ਬ੍ਰਿਗੇਡ ਨੂੰ ਕਿੰਨਾ ਚਿਰ ਹੋ ਗਿਆ ਫੋਨ ਕਰਿਆ ਨੂੰ? ਗਿੱਦੜਬਾਹਾ ਇੱਥੋਂ ਸਿਰਫ ਸੱਤ ਕਿਲੋਮੀਟਰ, ਸਿਰਫ ਸੱਤ ਕਿਲੋਮੀਟਰ ਇੱਥੋਂ। ਚਲੋ ਬਠਿੰਡਾ ਦਾ ਦੂਰ ਪੈਂਦਾ, ਪੱਚੀ ਕਿਲੋਮੀਟਰ ਪੈਂਦਾ, ਸੱਤ ਕਿਲੋਮੀਟਰ ਤੇ ਹੈਗਾ ਪ- ਅ, ਗਿੱਦੜਬਾਹਾ। ਫਾਇਰ ਬ੍ਰਿਗੇਡ ਹਜੇ ਤੱਕ ਵੀ ਨਹੀਂ ਆਈ।
ਛੇਤੀ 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 ਬੁਝਾ ਦਿਓ, ਬੁਝਾ ਦਿਓ, ਬੁਝਾ ਦਿਓ। ਓਏ ਉਧਰ ਲੈ ਚੱਲੋ, ਉਧਰ ਲੈ ਚੱਲੋ, ਹੋ ਤੇ ਉਹਨੂੰ ਕੰਟਰੋਲ ਕਰੋ। ਓ ਬਸ ਬਸ, ਇੱਥੇ ਬਸ, ਉਧਰ ਲੈ ਚੱਲੋ। ਓਏ ਨਹੀਂ ਖੜਦੀ, ਇਹ ਨਹੀਂ ਖੜਦੀ ਹੁਣ। ਓ ਵੀਰੂ, ਓ ਵੀਰੂ, ਇੱਧਰ ਚਲੋ, ਹੋ ਉੱਥੇ, ਹੋ ਤੇ ਉਹਨੂੰ ਕੰਟਰੋਲ ਕਰੋ ਉਹਨੂੰ। ਆ ਹੋ ਗਈ, ਉਹਨੂੰ ਕਰੋ ਕੰਟਰੋਲ ਬਾਈ। ਆ ਗਈ, ਆ ਨੇੜੇ ਆ ਗਈ, ਨੇੜੇ ਆ ਸੀ, ਆ ਸੀ, ਆ ਸੀ, ਆ ਪੈ ਗਈ ਇਹਨੂੰ। ਓ ਇੱਧਰ ਆ ਜਾਓ, ਇੱਧਰ ਆ ਜਾਓ।